ਸਤਿ ਸ਼੍ਰੀ ਅਕਾਲ, ਮੈਂ squadron leader Manjeetpal Singh, consultant nephrologist, D M from Banaras Hindu University. ਹੁਣ ਆਪਣੀ ਸਰਵਿਸਿਜ਼ ਦਿਓਲ ਹਸਪੀਟਲ ਗੁਰਦਾਸਪੁਰ, ਕਲਾਨੌਰ ਰੋਡ ਤੇ ਦੇ ਰਹੇ ਹਾਂ। ਸਾਡੀ ਇੱਥੇ ਓਪੀਡੀ ਡੇਲੀ ਹੋਇਆ ਕਰੇਗੀ ਸ਼ਾਮ ਨੂੰ ਚਾਰ ਵਜੇ ਤੋਂ ਅੱਠ ਵਜੇ ਤੱਕ। ਓਪੀਡੀ ਸੇਵਾ ਸਰਵਿਸਿਜ਼ ਦੇ ਇਲਾਵਾ ਅਸੀਂ ਇੱਥੇ ਪੇਸ਼ੈਂਟ ਨੂੰ ਐਡਮਿਟ ਕਰਕੇ ਡਾਇਲਿਸਿਸ ਕਰਨ ਦੀ ਫੈਸਿਲਿਟੀ, ਕਿਡਨੀ ਬਾਇਓਪਸੀ ਕਰਨ ਦੀ ਫੈਸਿਲਿਟੀ, ਜਿਹੜੇ ਇੱਕ ਸਰਜੀਕਲ ਪ੍ਰੋਸੀਜਰ ਹੈਗੇ ਆ, ਜਿਵੇਂ ਕਿ ਪਰਮ ਕੈਥ ਲਗਾਉਣਾ, ਪੈਰੀਟੋਨੀਅਲ ਡਾਇਲਿਸਿਸ ਦਾ ਕੈਥੇਟਰ ਲਗਾਉਣਾ, ਏਵੀ ਫਿਸਟੂਲਾ ਬਣਾਉਣਾ, ਇਹ ਸਾਰੀ ਸਰਵਿਸਿਜ਼ ਵੀ ਅਸੀਂ ਇੱਥੇ ਦਵਾਂਗੇ। ਓਪੀਡੀ ਸਰਵਿਸਿਜ਼ ਦੇ ਇਲਾਵਾ ਇੱਥੇ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ ਕਿਡਨੀ ਦੇ ਪੇਸ਼ੈਂਟਸ ਦੇ ਲਈ, ਉਹ ਵੀ ਅਸੀਂ ਇੱਥੇ ਮੁਹੱਈਆ ਕਰਾਉਣ ਦੀ ਪਹਿਲ ਕੀਤੀ ਹੈ। ਤੇ ਕਾਫੀ ਸਾਰੇ ਪੇਸ਼ੈਂਟ ਹੈਗੇ ਜਿਹੜੇ ਅਸੀਂ ਅੰਮ੍ਰਿਤਸਰ ਫੋਲੋ ਕਰਦੇ ਸੀਗੇ, ਉਹ ਪੇਸ਼ੈਂਟਸ ਨੂੰ ਵੀ ਸਾਡੀ ਦਰਖਾਸਤ ਹੈ ਕਿ ਹੁਣ ਆ ਕੇ ਸਾਨੂੰ ਇੱਥੇ ਗੁਰਦਾਸਪੁਰ ਵੀ ਮਿਲ ਸਕਦੇ ਹੈ ਤੇ ਓਪੀਡੀ ਦਾ ਲਾਹਾ ਲੈ ਸਕਦੇ ਹੈ।
ਡਾਕਟਰ ਸਾਹਿਬ, ਕੀ ਕੀ ਸਮੱਸਿਆਵਾਂ ਇਹ ਆਮ?
ਪੇਸ਼ੈਂਟ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਉਹ ਗੁਰਦੇ ਦੇ ਮਰੀਜ਼ ਹੈ। ਜਿਹੜੇ ਮਰੀਜ਼ ਨੂੰ ਅੱਖਾਂ ਦੇ ਥੱਲੇ ਸੋਜਿਸ਼ ਆਂਦੀ ਹੋਏ, ਪੈਰਾਂ ਦੇ ਥੱਲੇ ਸੋਜਿਸ਼ ਆਂਦੀ ਹੋਏ, ਪਿਸ਼ਾਬ 'ਚ ਝੱਗ ਆਂਦੀ ਹੋਏ, ਖੂਨ ਆਂਦਾ ਹੋਏ ਜਾਂ ਪਿਸ਼ਾਬ 'ਚ ਜਲਨ ਹੁੰਦੀ ਹੋਏ, ਰਾਤ ਨੂੰ ਬਾਰ-ਬਾਰ ਉੱਠ ਕੇ ਪਿਸ਼ਾਬ ਕਰਨ ਜਾਣਾ ਜਾਣਾ ਪੈਂਦਾ ਹੋਏ ਜਾਂ ਪਿਸ਼ਾਬ ਘੱਟ ਆਂਦਾ ਹੋਏ, ਇਹ ਸਾਰੇ ਜਿਹੜੇ ਲੱਛਣ ਹੈਗੇ ਆ, ਇਹ ਗੁਰਦਾ ਰੋਗ ਦੇ ਲੱਛਣ ਹੈਗੇ ਆ। ਇਹਨਾਂ ਨੂੰ ਅਣਗਹਿਲਿਆ ਨਾ ਜਾਏ ਤੇ ਛੇਤੀ ਤੋਂ ਛੇਤੀ ਜਿਹੜਾ ਵੀ ਨੀਅਰੈਸਟ ਤੁਹਾਡੇ ਨੈਫਰੋਲੋਜਿਸਟ ਹੈਗਾ ਆ, ਉਹਨੂੰ ਜਾ ਕੇ ਮਿਲਿਆ ਜਾਏ।